ਜੀ ਸਰ।
ਜਿਹੜਾ ਤੇ ਸਿੱਖ ਆ ਉਹ ਕਦੀ ਧਰਮ ਨਹੀਂ ਪਰਿਵਰਤਨ ਕਰਦਾ, ਉਹ ਬੰਦ ਬੰਦ ਕਟਾ ਜੂ, ਖੋਪਰੀ ਲਵਾ ਲੂ।
ਜੀ। ਜੀ।
ਪਰ ਜਿਨ੍ਹਾਂ ਨੂੰ ਅਜੇ ਕੋਈ ਸਿੱਖੀ ਦੀ ਬਾਹਲੀ ਸਮਝ ਨਹੀਂ ਆ, ਉਹਨਾਂ ਨੂੰ ਕੋਈ ਵਰਗਲਾ ਲੈਂਦਾ।
ਜੀ।
ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਨਾ ਸਾਨੂੰ ਸਾਡੇ ਗੁਰੂ ਨੇ ਸਿਖਾਈ ਆ।
ਬਿਲਕੁਲ।
ਅਸੀਂ ਤੇ ਪ੍ਰੇਮ ਪਿਆਰ ਦੇ ਨਾਲ ਹਰੇਕ ਨੂੰ ਨੇੜੇ ਲਾਉਣਾ। ਜੇ ਸੱਜਣ ਪਹਿਲਾਂ ਠੱਗ ਹੀ ਹੈਗਾ ਸੀ, ਪਰ ਜਦੋਂ ਉਹਨੇ ਸੁਣਿਆ ਉਜਲ ਕਹਿਆਂ ਚਿਲਕਣਾ ਘੋਟ ਮਕਾਲੜੀ ਮੱਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ, ਤਾਂ ਉਹ ਵੀ ਭਾਈ ਸੱਜਣ ਬਣ ਗਿਆ। ਤੋ ਗੁਰੂ ਦੀ ਬਾਣੀ ਦਾ ਅਸਰ ਹੁੰਦਾ ਵਾ।
ਜਿਹੜੀ ਆਪਣੇ ਮੁਹਿੰਮ ਸ਼ੁਰੂ ਕੀਤੀ ਸਰ, ਕਿੰਨਾ ਹੁੰਗਾਰਾ ਮਿਲ ਰਿਹਾ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹੰਗਾਰਾ ਸੰਗਤ ਦਾ ਬਹੁਤ ਹੈ, ਖੁਆਰ ਹੋਏ ਸਭ ਮਿਲेंगे ਬੱਚੇ ਸ਼ਰਨ ਜੋ ਹੋਏ।
ਤੁਹਾਡੇ
ਸਾਡੇ ਗੁਰੂ ਸਾਹਿਬ ਦੀ ਬਾਣੀ ਸਾਨੂੰ ਹਮੇਸ਼ਾ ਹੀ ਇੱਕ ਧੁਰੇ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੀ ਆ, ਇੱਕ ਰਹਿਣ ਦਾ ਉਪਦੇਸ਼ ਦਿੰਦੀ ਆ, ਔਰ ਇੱਕ ਰੱਬ ਨੂੰ ਸਾਰਿਆਂ 'ਚ ਵੇਖਣ ਦਾ ਵੀ ਉਪਦੇਸ਼ ਦਿੰਦੀ ਆ। ਬਾਕੀ ਜਦੋਂ ਅਸੀਂ ਗੁਰੂ ਤੋਂ ਦੂਰ ਹੁੰਨੇ ਆ ਤੇ ਉਦੋਂ ਸਾਡੇ ਤੇ ਕੱਜ ਤੇ ਵਿਕਾਰ ਤੇ ਬੁਰਾਈਆਂ ਪੈਦਾ ਹੁੰਦੀਆਂ। ਤੋ ਸਾਡਾ ਤੇ ਇਹੋ ਹੀ ਆ ਵੀ ਅਸੀਂ ਸਾਰੇ ਗੁਰੂ ਦੇ ਨੇੜੇ ਆਈਏ, ਗੁਰੂ ਵਾਲੇ ਬਣੀਏ। ਵਧੀਆ ਹੰਗਾਰਾ ਸੰਗਤ ਦਾ। ਔਰ ਜਿਵੇਂ ਜਿਵੇਂ ਕੋਈ, ਕਿਉਂਕਿ ਆਪਾਂ ਗੁਰੂ ਸਾਹਿਬ ਦੇ ਜਿੰਨਾ ਹੀ ਨੇੜੇ ਆਵਾਂਗੇ ਓਨਾ ਹੀ ਆਨੰਦ ਆ, ਓਨੀਆਂ ਖੁਸ਼ੀਆਂ, ਤੋਂ ਵਧੀਆ ਚੱਲ ਰਿਹਾ ਹੈਗਾ।
ਜੀ।
ਅੱਛਾ, ਜਿਸ ਤਰੀਕੇ ਦੇ ਨਾਲ ਧਰਮ ਪਰਿਵਰਤਨ ਜਿਹੜਾ ਹੈਗਾ ਹੈ ਉਹ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ, ਉਸ ਚੀਜ਼ ਨੂੰ ਮੁੜ ਤੋਂ ਜਿਹੜਾ ਹੈਗਾ ਹੈ, ਕਿਉਂਕਿ ਸਿੱਖ ਜਿਹੜੇ ਨੇ ਆਪਣੇ ਅ, ਕਾਫੀ ਜਿਹੜਾ ਹੈਗਾ ਕ੍ਰਿਸਚਨ ਦੇ ਵਿੱਚ ਆ ਰਹੇ ਨੇ, ਉਸ ਚੀਜ਼ ਨੂੰ ਮੁੜ ਤੋਂ ਅ, ਜਿਹੜਾ ਹੈਗਾ ਬੈਕ ਲਿਆਉਣ ਦੇ ਲਈ ਕੀ ਕੁਝ ਜਿਹੜਾ ਹੈ ਕੀਤਾ ਜਾ ਰਿਹਾ, ਤੁਸੀਂ ਵੀ
ਤੁਸੀਂ ਵੀ ਚਿੰਤਾ ਵਿਅਕਤ
ਦੇ
ਚਿੰਤਾ ਰੱਖ ਰਹੇ ਹੋ?
ਕੀਤੀ ਹੈ, ਉਹ ਮੁੜ ਬਹਾਲੀ ਲਈ ਆਪਾਂ ਕੀ ਕਿਵੇਂ ਉਪਰਾਲਾ ਜੀ ਸਰ?
ਦੇਖੋ, ਜਿਹੜਾ ਤੇ ਸਿੱਖ ਆ ਉਹ ਕਦੀ ਧਰਮ ਨਹੀਂ ਪਰਿਵਰਤਨ ਕਰਦਾ, ਉਹ ਬੰਦ ਬੰਦ ਕਟਾ ਜੂ, ਖੋਪਰੀ ਲਵਾ ਲੂ।
ਜੀ। ਜੀ।
ਪਰ ਜਿਨ੍ਹਾਂ ਨੂੰ ਅਜੇ ਕੋਈ ਸਿੱਖੀ ਦੀ ਬਾਹਲੀ ਸਮਝ ਨਹੀਂ ਆ, ਉਹਨਾਂ ਨੂੰ ਕੋਈ ਵਰਗਲਾ ਲੈਂਦਾ।
ਜੀ। ਜੀ।
ਮੈਂ ਉੱਪਰ ਵੀ ਕਹਿ ਕੇ ਆਇਆ ਕਿ ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਨਾ ਸਾਨੂੰ ਸਾਡੇ ਗੁਰੂ ਨੇ ਸਿਖਾਈ ਆ।
ਜੀ। ਬਿਲਕੁਲ।
ਅਸੀਂ ਤੇ ਪ੍ਰੇਮ ਪਿਆਰ ਦੇ ਨਾਲ ਹਰੇਕ ਨੂੰ ਨੇੜੇ ਲਾਉਣਾ। ਗੁਰੂ ਸਾਹਿਬ ਨੇ ਵੀ ਇਦਾਂ ਹੀ ਲਾਇਆ ਸੀ। ਜਿੱਥੋਂ ਤੱਕ ਉਹਨਾਂ ਨੂੰ ਨੇੜੇ ਲਿਆਉਣ ਦੀ ਗੱਲ ਆ, ਮੇਰੀ ਸਮੁੱਚੀ ਕੌਮ ਨੂੰ ਵੀ ਅਪੀਲ ਆ ਕਿ ਅਸੀਂ ਆਪਣਾ ਜਿਹੜਾ ਦਸਵੰਧ ਕੱਢਦੇ ਹਾਂ, ਜੇ ਨਹੀਂ ਕੱਢਦੇ ਤੇ ਕੱਢੀਏ।
ਜੀ।
ਉਹ ਜਿਹੜਾ ਸਾਡਾ ਦਸਵੰਧ ਆ, ਠੀਕ ਆ, ਅਸੀਂ ਧਾਰਮਿਕ ਕਾਰਜਾਂ ਤੇ ਵੀ ਲਾਈਏ ਜਿੱਥੇ ਲੱਗਣਾ ਪਰ ਉਹਦੇ ਨਾਲ ਨਾਲ ਜਿਹੜਾ ਕੋਈ ਸਾਡੇ ਪਿੰਡ 'ਚ ਕੋਈ ਆਰਥਿਕ ਤੌਰ ਤੇ ਆਰਥਿਕ ਤੌਰ ਤੇ ਪਛੜਿਆ ਹੈ, ਜ਼ਰੂਰਤਮੰਦ ਹੈ, ਜੇ ਉਹਦੇ ਬੱਚੇ ਦੀ ਕੋਈ ਫੀਸ ਦਾ ਮਸਲਾ, ਆਪਾਂ ਫੀਸ ਦਈਏ।
ਜੀ। ਜੀ।
ਜੇ ਕਿਸੇ ਗਰੀਬ ਦੀ ਧੀ ਦਾ ਵਿਆਹ ਦੀ ਗੱਲ ਆ, ਭਾਵੇਂ ਮੈਂ ਕਹਿੰਦਾ ਉਹ ਕਿਸੇ ਵੀ ਧਰਮ ਦਾ ਹੋਵੇ, ਇਹ ਵੀ ਨਹੀਂ ਮਸਲਾ, ਆਪਾਂ ਉਹਦੀ ਮਦਦ ਕਰੀਏ। ਜਦੋਂ ਆਪਾਂ ਇੱਕ ਦੂਜੇ ਦੀਆਂ ਬਾਹਾਂ ਬਣਾਂਗੇ, ਪੰਜਾਬ ਤੇ ਐਵੇਂ ਦਾ ਹੀ ਆ ਵੀ ਜਿੱਥੇ ਇੱਕ ਦੂਜੇ ਦੀਆਂ ਬਾਹਾਂ ਬਣਿਆ ਜਾਂਦਾ, ਸਹਾਰਾ ਬਣਿਆ ਜਾਂਦਾ, ਉਦੋਂ ਫਿਰ ਇਹ ਮੁਸ਼ਕਲਾਂ ਰੁਕ ਜਾਣਗੀਆਂ। ਸਾਨੂੰ ਆਪਣਾ ਦਸਵੰਧ ਦੀ ਵਰਤੋਂ ਠੀਕ ਕਰਨੀ ਚਾਹੀਦੀ ਆ।
ਗਰੀਬਾਂ ਤੇ, ਲੋੜਵੰਦਾਂ ਦੇ ਉੱਤੇ। ਇਹੋ ਹੀ ਹੱਲ ਆ। ਬਾਕੀ ਆਸਰਾ ਗੁਰੂ ਦੇ ਸ਼ਬਦ ਦਾ, ਜਦੋਂ ਆਪਾਂ ਗੁਰੂ ਸ਼ਬਦ ਉਹਨਾਂ ਨੂੰ ਦੱਸਾਂਗੇ, ਗੁਰੂ ਦੀ ਗੱਲ ਦੱਸਾਂਗੇ, ਗੁਰੂ ਦੀ ਬਾਤ ਪਾਵਾਂਗੇ, ਤਾਂ ਫਿਰ ਹਰ ਇੱਕ ਦੇ ਉੱਤੇ ਅਸਰ ਹੁੰਦਾ। ਜੇ ਸੱਜਣ ਪਹਿਲਾਂ ਠਾਗੀ ਹੈਗਾ ਸੀ, ਪਰ ਜਦੋਂ ਉਹਨੇ ਸੁਣਿਆ ਉਜਲ ਕਹਿਆਂ ਚਿਲਕਣਾ ਘੁੱਟ ਮਕਾਲੜੀ ਮੱਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ, ਤਾਂ ਉਹ ਵੀ ਭਾਈ ਸੱਜਣ ਬਣ ਗਿਆ। ਤੋ ਗੁਰੂ ਦੀ ਬਾਣੀ ਦਾ ਅਸਰ ਹੁੰਦਾ ਵਾ। ਬਾਣੀ ਦੇ ਵਿੱਚ ਆਉਂਦਾ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਅਜਾਮਲ ਨੂੰ ਲੋਕ ਪਾਪੀ ਕਹਿੰਦੇ ਸੀ, ਪਰ ਜਦੋਂ ਰੱਬ ਦੇ ਨੇੜੇ ਆਏ ਤਾਂ ਉਹਦਾ ਵੀ ਉਧਾਰ ਹੋ ਗਿਆ। ਆਪਾਂ ਜਦੋਂ ਗੁਰੂ ਦੀ ਗੱਲ ਲੈ ਕੇ ਹਰੇਕ 'ਚ ਜਾਵਾਂਗੇ, ਆਪਾਂ ਆਪਣੇ ਸਮਾਜ ਨੂੰ ਠੀਕ ਵੀ ਕਰਨਾ, ਸਚਿਆਰ ਬਣਾਉਣਾ, ਸੋਹਣਾ ਬਣਾਉਣਾ ਵਾ, ਭਾਈਚਾਰਾ ਕਾਇਮ ਕਰਨਾ, ਇਤਫਾਕ ਤੇ ਮੁਹੱਬਤ ਹੋਵੇ ਸਾਡੀ ਇਸ ਦੁਨੀਆ ਦੇ ਵਿੱਚ। ਉਹਦੇ ਨਾਲ ਦੀ ਨਾਲ ਜੇ ਕੋਈ ਲਾਲਚ ਵਸ ਦੂਜੇ ਪਾਸੇ ਗਿਆ ਵੀ ਆ, ਅਸੀਂ ਆਪਣੇ ਦਸਵੰਧ ਦੀ ਸਾਰਥਕ ਵਰਤੋਂ ਕਰਕੇ ਆਪਾਂ ਉਹਨਾਂ ਦੀ ਮਦਦ ਕਰ ਦਈਏ ਤੇ ਕੋਈ ਮਸਲਾ ਨਹੀਂ ਹੈਗਾ।
ਕਸ਼ਮੀਰ 'ਚ ਜਿਹੜਾ ਕਤਲੋਗਾਰਤ ਹੋਈ, ਉਸ ਤੋਂ ਬਾਅਦ ਹੁਣ ਦੋਨਾਂ ਮੁਲਕਾਂ ਦੇ ਜਿਹੜੇ ਹਾਲਾਤ ਕੋਈ ਸੁਖਾਵੇਂ ਨਹੀਂ ਹੈ।
ਦੇਖੋ, ਮੈਂ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੂੰ ਕਿ ਇੱਥੇ ਸੁੱਖ ਸ਼ਾਂਤੀ ਹੋਵੇ ਔਰ ਇੱਥੇ ਨਹੀਂ ਸਾਰੀ ਦੁਨੀਆ ਦੇ ਵਿੱਚ ਹੋਵੇ। ਸਾਡੇ ਪ੍ਰੇਮ ਪਿਆਰ ਮੁਹੱਬਤ ਬਣੀ ਰਹਿਣੀ ਚਾਹੀਦੀ ਆ। ਕੋਈ ਵੀ ਤੱਤ ਕਿਤੇ ਵੀ ਹੋਣ ਜਿਹੜੇ ਕਿਸੇ ਨਿਰਦੋਸ਼ ਨੂੰ ਮਾਰਦੇ ਆ, ਉਹ ਨਹੀਂ ਹੋਣਾ ਚਾਹੀਦਾ।
ਜੀ
ਮੈਂ ਜਿਹੜੇ ਗਏ ਨੇ ਦੁਨੀਆ ਤੋਂ, ਉਹਨਾਂ ਲਈ ਸੱਚੇ ਪਾਤਸ਼ਾਹ ਅੱਗੇ ਉੱਦਣ ਵੀ ਅਰਦਾਸ ਕੀਤੀ, ਮੈਂ ਅੱਜ ਵੀ ਕਰਦਾ, ਸੱਚੇ ਪਾਤਸ਼ਾਹ ਉਹਨਾਂ ਦੀਆਂ ਆਤਮਾਵਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ। ਪਰਿਵਾਰਾਂ ਲਈ ਬੜਾ ਅਸਹਿ ਦੁੱਖ ਆ, ਪਰਿਵਾਰਾਂ ਨੂੰ ਵੀ ਸੱਚੇ ਪਾਤਸ਼ਾਹ ਹੁਣ ਹਿੰਮਤ ਬਖਸ਼ੇ, ਬਲ ਬਖਸ਼ੇ ਕਿ ਉਹ ਇਸ ਭਾਣੇ ਨੂੰ ਮੰਨ ਸਕਣ। ਪਰ ਮੈਂ ਗੁਰੂ ਅੱਗੇ ਅਰਦਾਸ ਕਰਦਾ, ਕੁੱਲ ਦੁਨੀਆ ਦੇ ਵਿੱਚ ਕਿਤੇ ਵੀ ਇਵੇਂ ਨਹੀਂ ਹੋਣਾ ਚਾਹੀਦਾ, ਇਹ ਕਿਸੇ ਲਈ ਵੀ ਠੀਕ ਨਹੀਂ ਆ।
ਜੀ ਬਿਲਕੁਲ।
ਅਸੀਂ ਕਿਸੇ ਨੂੰ ਜਾਨ ਨਹੀਂ ਦੇ ਸਕਦੇ, ਕਿਤੇ ਕਿਸੇ ਨੂੰ ਵੀ, ਕਿਸੇ ਨੂੰ ਕਿਸੇ ਦੀ ਵੀ ਜਾਨ ਲੈਣ ਦਾ ਕੋਈ ਹੱਕ ਨਹੀਂ ਹੈਗਾ,
ਹੂੰ।
ਜੀ।
ਕੋਈ ਕਿਤੇ ਵੀ ਕਰੇ, ਇਹ ਨਹੀਂ ਹੋਣਾ ਚਾਹੀਦਾ। ਇਹ ਮੁਹੱਬਤ ਇਤਫਾਕ ਹੀ ਰਹਿਣਾ ਚਾਹੀਦਾ, ਤੋਂ ਕੁੜੱਤਣ ਨਹੀਂ ਹੋਣੀ ਚਾਹੀਦੀ।
ਜਿਸ ਤਰੀਕੇ ਨਾਲ ਉੱਥੇ ਉੱਥੇ ਆਪਣੇ ਧਰਮ ਦਾ ਨਾਮ ਲੈ ਕੇ ਇੱਕ ਮਨਸ਼ਾ ਕੀ ਲੱਗਦੀ ਹੈ ਕਿ ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।